ਆ ਕੀ ਸਟਾਈਲ ਹੈ? ਜੋਕਰ ਲੱਗਦਾ ਹੈ।
ਅੱਛਾ, ਜੱਟ ਦਾ ਸਟਾਈਲ ਆ, ਸਾਲੀ ਬਥੇਰੀ ਜਨਤਾ ਕਾਪੀ ਕਰਦੀ ਆ।
ਗਿੱਲ ਬਾਈ ਕਹਿੰਦਾ ਯਾਰ ਬੰਦਾ ਹਿੰਮਤੀ ਆ, ਇੰਨੀ ਬੇਇੱਜ਼ਤੀ ਹੋਣ ਤੇ ਵੀ ਨਹੀਂ ਹਟਦਾ। ਇੱਕ ਬਾਈ ਤਾਂ ਕਹਿੰਦਾ ਕੂਲ ਲਿਪ ਲਾ ਕੇ ਤੈਨੂੰ ਦਸ ਦਿਨ ਟੱਟੀ ਨਹੀਂ ਆਉਣੀ। ਲੁੱਚਾ ਬਾਈ ਕਹਿੰਦਾ ਇਹਦੇ ਗੁਆਂਢੀਆਂ ਨੂੰ ਸ਼ਰਮ ਆਉਂਦੀ ਹੋਊ, ਪਰ ਆਹ ਲੋੜਿਆਂ ਨੂੰ ਨਹੀਂ ਆਉਂਦੀ। ਆ ਬੀਬੀ ਵੀ ਬਹੁਤ ਭੋਰਦੀ ਆ, ਸੁਣ ਹੁਣ ਇਹ ਕੀ ਕਹਿੰਦੀ ਆ।
ਆ ਪੈਸਿਆਂ ਦਾ ਘਮੰਡ ਨਾ ਮੈਨੂੰ ਨਾ ਦਿਖਾ, ਡੇਢ ਡੇਢ ਲੱਖ ਰੁਪਇਆ ਨਾ ਮੈਂ ਜੇਬ 'ਚ ਲੈ ਕੇ ਘੁੰਮਦੀ ਆ, ਲੱਗੀ ਸਮਝ?
ਦੀਪ ਬਾਈ ਕਹਿੰਦਾ ਉਹਨੂੰ ਡੇਢ ਰੁਪਏ ਕਹਿੰਦੇ ਨੇ, ਲੱਗੀ ਸਮਝ? ਸੁੱਖ ਬਾਈ ਤਾਂ ਕਹਿੰਦਾ ਹਜ਼ਾਰ ਤੋਂ ਉੱਪਰ ਤੈਨੂੰ ਪੈਸੇ ਨਹੀਂ ਗਿਣਨੇ ਆਉਂਦੇ। ਗੁਰਚਰਨ ਵੀਰ ਕਹਿੰਦਾ ਹਜ਼ਾਰ ਪੰਦਰਾਂ ਸੌ ਦੰਦਾਂ ਤੇ ਵੀ ਲਾ ਲਾ। ਦੇਖੋ ਦੋਸਤੋ, ਇਹ ਕੀ ਕਰਨਾ ਚਾਹੁੰਦਾ ਪਰ ਇਹ ਤੋਂ ਹੋ ਨਹੀਂ ਰਿਹਾ। ਇਹ ਕਹਿੰਦਾ ਮੈਂ ਰਾਤ ਨੂੰ ਆ ਕੇ ਟਰਾਈ ਕਰੂੰਗਾ।
ਇੱਕ ਗੱਲ ਹੋਰ ਆ ਜੀ, ਮੁੰਡਾ ਤਾਂ ਕਾਲਾ ਜਿਹਾ ਪਰ ਪਤੰਦਰ ਕੁੜੀਆਂ ਬਹੁਤ ਫਸਾ ਰਿਹਾ। ਅੱਜ ਦੇ ਟਾਈਮ ਦੇ ਵਿੱਚ ਸਾਡੀ ਟੀਮ ਦੇ ਵਿੱਚੋਂ ਨੰਬਰ ਇੱਕ ਤੇ ਬੰਦਾ ਹੋਊਗਾ, ਨੰਬਰ ਇੱਕ ਤੇ ਜਾ ਰਿਹਾ ਜਿਹੜਾ ਸਭ ਤੋਂ ਵੱਧ ਕੁੜੀਆਂ ਫਸਾ ਰਿਹਾ।
ਇੱਕ ਬਾਈ ਕਹਿੰਦਾ ਕੁੜੀਆਂ ਛੱਡ, ਪੈਪ ਨਾ ਫਸਾ ਲਈ। ਇੱਕ ਬਾਈ ਕਹਿੰਦਾ ਕੁੜੀ ਦਾ ਤਾਂ ਪਤਾ ਨਹੀਂ ਪਰ ਪੈਪ ਜ਼ਰੂਰ ਫਸੂ ਤੇਰੇ।
ਵਾਓ।
ਇੱਕ ਕੁੜੀ ਕਹਿੰਦੀ ਇਹ ਤਾਂ ਕੁਝ ਹੋਰ ਹੀ ਫਸਾ ਰਿਹਾ। ਆਂਟੀ ਨੂੰ ਕਿਸੇ ਨੇ ਗਲਤ ਬੋਲਤਾ, ਆਂਟੀ ਤਾਂ ਭਖੀ ਫਿਰਦੀ ਆ। ਪਹਿਲਾਂ ਇਦਾਂ ਦੀ ਵੀਡੀਓ ਪਾਉਂਦੀਆਂ ਨੇ, ਫਿਰ ਕਹਿੰਦੀ ਨੇ ਸਾਨੂੰ ਗਲਤ ਬੋਲਦੇ ਨੇ।
ਨਿੱਕਾ ਜਿਹਾ ਜਵਾਕ ਆ ਗਿਆਨੀ, ਤੇ ਪੁੱਤ ਤੂੰ ਅਜੇ ਨਿਆਣਾ ਗਾ, ਇੰਨਾ ਗਲਤ ਫਲਤ ਨਾ ਲਿਖ। ਮੈਂ ਤੇਰੇ ਮਾਵਾਂ ਦੇ ਬਰੋਬਰ ਆ, ਤੇ ਜੇ ਮੈਂ ਆ ਗਈ ਨਾ ਆਪਦੀ ਆਈ ਤੇ ਤੇ ਤੂੰ ਸੁਣਨਾ ਹਟ ਜਾਏਗਾ। ਤੇ ਹਿਸਾਬ ਲਾ ਲਾ ਵੀ ਹੱਥ ਲਾ ਲਾ ਦੇਖੇਗਾ ਵੀ ਮੈਂ ਕਿਹੜੀ ਆਂਟੀ ਨਾਲ ਪੰਗਾ ਲੈ ਲਿਆ। ਤੂੰ ਟਲ ਜਾ, ਮੈਂ ਤੇਰੇ ਚਪੇੜਿਆਂ ਨਾਲ ਮੈਂ ਮੂੰਹ ਸੇਕੂੰਗੀ ਜਦੋਂ ਮੇਰੇ ਲਵੇ ਹੋਵੇਂ ਤਾਂ। ਤੈਨੂੰ ਅਕਲ ਉਕਲ ਨਹੀਂ ਦਿੱਤੀ ਤੇਰੀ ਮਾਂ ਨੇ, ਜੰਮ ਕੇ ਸਿੱਟ ਤਾ ਤੈਨੂੰ ਗੰਦ ਨੂੰ।
ਇੱਕ ਬਾਈ ਕਹਿੰਦਾ ਹਟ ਜੋ ਜਵਾਕੋ, ਇੰਜ ਨਾ ਕਰਿਆ ਕਰੋ, ਕਿਸੇ ਹੋਰ ਨੂੰ ਵੀ ਮੌਕਾ ਦੇਵੋ। ਇੱਕ ਬਾਈ ਕਹਿੰਦਾ ਮਾਂ ਘੱਟ ਸਮਾਨ ਜ਼ਿਆਦਾ ਲੱਗਦੀ ਆ। ਲੁਕ ਜਾ ਮਾਮਾ, ਆਂਟੀ ਆਉਣ ਲੱਗੀ ਆ। ਦੋਸਤੋ, ਆ ਵੈਰਾਈਟੀ ਵੀ ਪੰਜਾਬ 'ਚ ਆਮ ਹੀ ਹੋ ਗਈ, ਬਾਕੀ ਤੁਸੀਂ ਇਹ ਵੀਡੀਓ ਦੇਖੋ।
ਮੌਤ ਰੰਨ ਵਾਂਗੂ ਨਾਲ ਰੱਖਾਂ ਮੈਂ, ਜੱਟ ਤਬ ਜੂ ਨਾ ਗੱਲ ਵੱਸਦੀ।
ਇੱਕ ਬਾਈ ਕਹਿੰਦਾ ਤੂੰ ਮੈਨੂੰ ਦੱਸ ਤੂੰ ਜਨਾਨੀ ਆ ਕਿ ਜਨਾਨਾ?
ਓਏ ਮੇਰੀ ਜੁੱਤੀ ਵਿੱਚ ਕੋਕ ਪੀਂਦੇ ਨੇ, ਨੀ ਤੂੰ ਜਿੰਨਾਂ ਨੂੰ ਸਟੱਡ ਦੱਸਦੀ।
ਇੱਕ ਬਾਈ ਕਹਿੰਦਾ ਇਹ ਤਾਂ ਦੋ ਦੋ ਟੈਂਪੂ ਇਕੱਠੇ ਹੋ ਗਏ।
ਮੌਤ ਰੰਨ ਵਾਂਗੂ ਨਾਲ ਰੱਖਾਂ ਮੈਂ।
ਇੱਕ ਬਾਈ ਕਹਿੰਦਾ ਬਦਮਾਸ਼,
ਨਾ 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 ਨਾ,
ਮਿੱਠਾ ਬਦਮਾਸ਼।
ਦੋਸਤੋ, ਇਹ ਆਂਟੀ ਦੀ ਉਮਰ ਚੈੱਕ ਕਰੋ। ਇਹ ਕਹਿੰਦੀ ਮੈਂ ਮੁੰਡੇ ਚੈੱਕ ਕਰਨੇ ਨੇ, ਮੈਨੂੰ ਕੋਈ ਸੋਹਣਾ ਜਿਹਾ ਮੁੰਡਾ ਮੈਸੇਜ ਕਰੇ।
ਜੇ ਕੋਈ ਮੁੰਡਾ ਫ੍ਰੀ ਹੈ ਤਾਂ ਪਲੀਜ਼ ਮੇਰੇ ਨਾਲ ਗੱਲ ਕਰੋ। ਮੈਂ ਚੈੱਕ ਕਰਨਾ ਕਿ ਮੈਂ ਮੁੰਡਿਆਂ ਦੀ ਗੱਲਾਂ ਵਿੱਚ ਆਉਣੀ ਹੈ ਕਿ ਨਹੀਂ ਆਉਂਦੀ।
ਇੱਕ ਕੁੜੀ ਕਹਿੰਦੀ ਮੁੰਡਿਓ ਬਿਲਕੁਲ ਵੀ ਫਰੀ ਨਾ ਰਹੋ, ਕੰਮਾਂ ਤੇ ਜਾਓ।
कितने तेजस्वी लोग हैं हमारे पास, कितने शानदार विचार रखते हैं।
ਇੱਕ ਬਾਈ ਤਾਂ ਕਹਿੰਦਾ ਤੇਰੀ ਕੁੜੀ ਨਾਲ ਗੱਲ ਕਰਾ ਦੇ, ਤੂੰ ਪਾਠ ਪੂਜਾ ਕਰ। ਇੱਕ ਬਾਈ ਕਹਿੰਦਾ ਸ਼ੂਗਰ ਚੈੱਕ ਕਰਾਉਣ ਦੀ ਉਮਰ 'ਚ ਤੂੰ ਮੁੰਡੇ ਚੈੱਕ ਕਰਦੀ ਫਿਰਦੀ ਆ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।